Gippy Grewal ਦੀ ਮੱਚ ਅਵੇਟਡ ਫਿਲਮ ਅਕਾਲ। ਚਰਚਾ ਤਾਂ ਫਿਲਮ ਦੀ ਪਹਿਲਾਂ ਹੀ ਬਹੁਤ ਜ਼ਿਆਦਾ ਸੀ, ਪਰ ਹੁਣ ਜਦੋਂ ਦਾ ਧਰਮਾ ਪ੍ਰੋਡਕਸ਼ਨ ਨੇ ਇਸ ਫਿਲਮ ਦਾ ਟਾਈਟਲ ਅਨਾਉਂਸਮੈਂਟ ਆਪਣੇ ਅਫੀਸ਼ੀਅਲ ਪੇਜ ਤੇ ਪਾ ਦਿੱਤਾ, ਉਦੋਂ ਤੋਂ ਇਹਦੀ ਹਾਈਪ ਹੋਰ ਵੀ ਬਹੁਤ ਜ਼ਿਆਦਾ ਵੱਧ ਗਈ ਹੈ, ਕਿਉਂਕਿ ਇਹ ਫਿਲਮ ਪੰਜਾਬ ਦੀ ਪਹਿਲੀ ਪੈਨ ਇੰਡੀਆ ਫਿਲਮ ਹੈ ਜੋ ਕਿ ਪੰਜਾਬੀ ਅਤੇ ਹਿੰਦੀ ਦੋਨੇ ਭਾਸ਼ਾਵਾਂ ਦੇ ਵਿੱਚ ਇਕੱਠੀ ਰਿਲੀਜ਼ ਹੋਵੇਗੀ ਅਤੇ ਇਸ ਨੂੰ ਪ੍ਰੋਡਿਊਸ ਕਰ ਰਹੀ ਹੈ ਧਰਮਾ ਪ੍ਰੋਡਕਸ਼ਨ। ਤੇ ਜੇ ਇਸ ਫਿਲਮ ਨੂੰ ਧਰਮਾ ਪ੍ਰੋਡਕਸ਼ਨ ਪ੍ਰੋਡਿਊਸ ਕਰ ਰਿਹਾ ਤਾਂ ਯਾਨੀ ਕਿ ਇਹ ਫਿਲਮ ਵਾਕਈ ਬਹੁਤ ਵੱਡੀ ਹੈ। ਇਹ ਤਾਂ ਸਭ ਨੂੰ ਪਤਾ ਹੈ ਕਿ ਇਹ ਸਿੱਖ ਇਤਿਹਾਸ ਦੀ ਕਿਸੇ ਵੱਡੀ ਘਟਨਾ ਦੇ ਉੱਪਰ ਜਾਂ ਫਿਰ ਕਿਸੇ ਵੱਡੇ ਕਿਰਦਾਰ ਦੇ ਉੱਪਰ ਫਿਲਮ ਹੈ, ਪਰ ਸਭ ਦੇ ਮਨਾਂ ਵਿੱਚ ਇਹ ਸਵਾਲ ਹੈ ਕਿ ਉਹ ਕਿਰਦਾਰ ਆਖਿਰਕਾਰ ਕੌਣ ਹੈ, ਗਿੱਪੀ ਗਰੇਵਾਲ ਇਸ ਦੇ ਵਿੱਚ ਕਿਹੜੇ ਮਹਾਨ ਸਿੱਖ ਦਾ ਕਿਰਦਾਰ ਨਿਭਾ ਰਿਹਾ ਅਤੇ ਇਹ ਕਹਾਣੀ ਕਦੋਂ ਦੀ ਹੈ, ਸਿੱਖ ਇਤਿਹਾਸ ਵਿੱਚੋਂ ਕਿਹੜਾ ਚੈਪਟਰ ਹੈ ਇਸ ਫਿਲਮ ਦੀ ਕਹਾਣੀ। ਸੋ ਇਹਦੇ ਬਾਰੇ ਬਹੁਤ ਸਾਰੀਆਂ ਅਲੱਗ-ਅਲੱਗ ਥਿਊਰੀਆਂ ਬਣ ਰਹੀਆਂ ਨੇ। ਕਈ ਲੋਕਾਂ ਦਾ ਕਹਿਣਾ ਕਿ ਇਸ ਫਿਲਮ ਦੇ ਵਿੱਚ ਗਿੱਪੀ ਗਰੇਵਾਲ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਰੋਲ ਨਿਭਾ ਰਹੇ ਨੇ, ਪਰ ਮੈਨੂੰ ਇਸ ਤਰ੍ਹਾਂ ਨਹੀਂ ਲੱਗਦਾ। ਮੈਨੂੰ ਨਹੀਂ ਲੱਗਦਾ ਕਿ ਉਹ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਰੋਲ ਨਿਭਾਉਣਗੇ, ਕਿਉਂਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਬਹੁਤ ਵੱਡੇ ਕਿਰਦਾਰ ਨੇ ਸਿੱਖ ਇਤਿਹਾਸ ਦੇ ਵਿੱਚ ਅਤੇ ਮੈਨੂੰ ਨਹੀਂ ਲੱਗਦਾ ਕਿ ਗਿੱਪੀ ਗਰੇਵਾਲ ਐਡਾ ਵੱਡਾ ਰਿਸਕ ਲੈਣਗੇ ਕਿ ਖੁਦ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਰੋਲ ਵਿੱਚ ਆ ਕੇ। ਪਰ ਜਿਸ ਤਰੀਕੇ ਨਾਲ ਉਹਨਾਂ ਨੂੰ ਇਸ ਫਿਲਮ ਦੇ ਟੀਜ਼ਰ ਟ੍ਰੇਲਰ ਦੇ ਵਿੱਚ ਹੁਣ ਤੱਕ ਦਿਖਾਇਆ ਗਿਆ, ਇੱਕ ਗੱਲ ਤਾਂ ਪੱਕੀ ਹੈ ਕਿ ਉਹ ਕੋਈ ਬਹੁਤ ਵੱਡੀ ਹਸਤੀ ਹੈ। ਜੋ ਉਹਨਾਂ ਵੀ ਹੁਣ ਤੱਕ ਕਲਿੱਪਾਂ ਆਈਆਂ ਨੇ, ਉਹਨਾਂ ਨੂੰ ਧਿਆਨ ਨਾਲ ਦੇਖਣ ਤੋਂ ਬਾਅਦ ਮੈਂ ਇਸ ਨਤੀਜੇ ਤੇ ਪਹੁੰਚਿਆ ਕਿ ਗਿੱਪੀ ਗਰੇਵਾਲ ਇਸ ਫਿਲਮ ਦੇ ਵਿੱਚ ਸਰਦਾਰ ਚੜ੍ਹਤ ਸਿੰਘ ਦਾ ਰੋਲ ਨਿਭਾ ਰਹੇ ਨੇ। ਸਰਦਾਰ ਚੜ੍ਹਤ ਸਿੰਘ ਜੀ ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ। ਹੁਣ ਇਸ ਦੇ ਦੋ ਤਿੰਨ ਰੀਜਨ ਨੇ। ਮੈਂ ਜਿੰਨਾ ਕੁ ਉਹਨਾਂ ਦਾ ਇਤਿਹਾਸ ਪੜ੍ਹਿਆ, ਉਹ ਹੂਬਹੂ ਉਸੇ ਤਰ੍ਹਾਂ ਦੇ ਹੀ ਕਿਰਦਾਰ ਸੀਗੇ ਜਿਸ ਤਰ੍ਹਾਂ ਦੇ ਕਿਰਦਾਰ ਇਹਦੇ ਵਿੱਚ ਗਿੱਪੀ ਗਰੇਵਾਲ ਨਜ਼ਰ ਆ ਰਹੇ ਨੇ। ਅਤੇ ਜੇ ਤੁਸੀਂ ਧਿਆਨ ਨਾਲ ਇਸ ਫਿਲਮ ਦੇ ਟੀਜ਼ਰ ਨੂੰ ਹੁਣ ਤੱਕ ਦੇਖਿਆ ਤਾਂ ਇਹਦੇ ਵਿੱਚ ਇੱਕ ਪਿੰਡ ਦਿਖਾਇਆ ਗਿਆ ਜੋ ਕਿ ਜੰਗਲਾਂ ਦੇ ਨਾਲ ਘਿਰਿਆ ਹੋਇਆ ਚਾਰੇ ਪਾਸਿਓਂ, ਤੇ ਇਸੇ ਤਰ੍ਹਾਂ ਦਾ ਹੀ ਪਿੰਡ ਜਿਹੜਾ ਸੀਗਾ ਗੁੱਜਰਾਂਵਾਲਾ, ਉਹ ਸਰਦਾਰ ਚੜ੍ਹਤ ਸਿੰਘ ਨੇ ਵਸਾਇਆ ਸੀ। ਇੱਕ ਸੀਨ ਦੇ ਵਿੱਚ ਗਿੱਪੀ ਗਰੇਵਾਲ ਹਾਥੀ ਉੱਪਰ ਬੈਠੇ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਆਸੇ-ਪਾਸੇ ਖਾਲਸਾ ਫੌਜਾਂ ਨੇ। ਇਹ ਸਾਰਾ ਕੁਝ ਹੈ ਜਿਹੜਾ ਉਹ ਸਰਦਾਰ ਚੜ੍ਹਤ ਸਿੰਘ ਦੀ ਕਹਾਣੀ ਦੇ ਨਾਲ ਮੈਚ ਕਰ ਰਿਹਾ। ਅਤੇ ਮੈਂ ਕਿਤੋਂ ਇਹ ਵੀ ਸੁਣਿਆ ਸੀਗਾ ਕਿ ਇਹ ਫਿਲਮ ਇੱਕ ਸਾਗਾ ਹੈ, ਤਾਂ ਅਗਰ ਇਹ ਇੱਕ ਫਿਲਮ ਇੱਕ ਸਾਗਾ ਹੈ ਤਾਂ ਇਸ ਦੇ ਵਿੱਚ ਜੋ ਉਹ ਬੱਚਾ ਨਜ਼ਰ ਆ ਰਿਹਾ ਜਿਹਦਾ ਰੋਲ ਛਿੰਦਾ ਗਰੇਵਾਲ ਨਿਭਾ ਰਿਹਾ, ਯਾਨੀ ਕਿ ਉਹ ਫਿਰ ਸਰਦਾਰ ਮਹਾ ਸਿੰਘ ਜੀ ਹੋਣਗੇ ਅਤੇ ਉਸ ਤੋਂ ਬਾਅਦ ਇਹ ਕਹਾਣੀ ਜਾਵੇਗੀ ਮਹਾਰਾਜਾ ਰਣਜੀਤ ਸਿੰਘ ਤੱਕ। ਯਾਨੀ ਕਿ ਇਹ ਜੋ Akaal film ਹੈ, ਇਹ ਤਾਂ ਬਸ ਇੱਕ ਸ਼ੁਰੂਆਤ ਹੋਵੇਗੀ ਇਸ ਸਾਗਾ ਦੀ ਤੇ ਅੱਗੇ ਇਹਨੂੰ ਮਹਾਰਾਜਾ ਰਣਜੀਤ ਸਿੰਘ ਤੱਕ ਲਿਜਾਇਆ ਜਾਏਗਾ। ਇਹਦਾ ਇੱਕ ਹੋਰ ਰੀਜਨ ਵੀ ਹੈ ਇਸ ਦਾ ਟਾਈਟਲ। ਇਸ ਫਿਲਮ ਦਾ ਟਾਈਟਲ ਸਿਰਫ ਅਕਾਲ ਨਹੀਂ ਹੈ, ਫਿਲਮ ਦਾ ਟਾਈਟਲ ਹੈ ਅਕਾਲ ਦਾ ਅਨਕੌਂਕਰਡ। ਅਨਕੌਂਕਰਡ ਯਾਨੀ ਜਿਹੜੇ ਕਦੇ ਹਰੇ ਨਹੀਂ। ਤੇ ਜੇ ਆਪਾਂ ਸਰਦਾਰ ਚੜ੍ਹਤ ਸਿੰਘ ਦੇ ਸਾਰੇ ਜੀਵਨ ਨੂੰ ਦੇਖੀਏ ਤੇ ਉਹਨਾਂ ਦੇ ਪਰਿਵਾਰ ਦੇ ਜੀਵਨ ਨੂੰ ਦੇਖੀਏ ਨੇ, ਤਾਂ ਉਹ ਇਕਲੌਤੇ ਨੇ ਜਿਹੜੇ ਕਦੇ ਹਰੇ ਨਹੀਂ। ਨਾ ਉਹ ਹਰੇ, ਨਾ ਉਹਨਾਂ ਦੇ ਪੁੱਤਰ ਹਰੇ ਤੇ ਨਾ ਹੀ ਫਿਰ ਉਹਨਾਂ ਦੇ ਪੋਤਰੇ ਮਹਾਰਾਜਾ ਰਣਜੀਤ ਸਿੰਘ ਹਰੇ। ਤੇ ਇਸ ਦੇ ਵਿੱਚ ਦੋ ਤਿੰਨ ਹੋਰ ਸੀਨ ਜੋ ਮੈਂ ਨੋਟ ਕੀਤੇ ਕਿ ਇੱਕ ਬਹੁਤ ਵੱਡੀ ਹਵੇਲੀ ਨਜ਼ਰ ਆ ਰਹੀ ਹੈ ਪਹਾੜਾਂ ਦੇ ਉੱਪਰ, ਜਿਸ ਦੇ ਉੱਪਰ ਕਿ ਖਾਲਸਾ ਝੰਡੇ ਲਹਿਰਾ ਰਹੇ ਨੇ। ਇਹ ਵੀ ਨਿਸ਼ਾਨੀ ਹੈ ਕਿ ਸ਼ਾਇਦ ਇਹ ਸਰਦਾਰ ਚੜ੍ਹਤ ਸਿੰਘ ਜੀ ਦੀ ਹੀ ਕਹਾਣੀ ਹੈ, ਕਿਉਂਕਿ ਉਹਨਾਂ ਨੇ ਹੀ ਕਸ਼ਮੀਰ ਦੇ ਪਹਾੜਾਂ ਦੇ ਵਿੱਚ ਅੱਗੇ ਜਿੱਤ ਹਾਸਲ ਕੀਤੀ ਸੀ ਤੇ ਉੱਥੇ ਇਸ ਤਰ੍ਹਾਂ ਦੀਆਂ ਹਵੇਲੀਆਂ ਦੇ ਨਿਰਮਾਣ ਕਰਵਾਏ ਸੀਗੇ। ਹਾਂ, ਅਗਰ ਇਹ ਸਰਦਾਰ ਚੜ੍ਹਤ ਸਿੰਘ ਜੀ ਦੀ ਕਹਾਣੀ ਹੈ ਤਾਂ ਇਹਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਇੱਕ ਛੋਟਾ ਜਿਹਾ ਕੈਮੀਓ ਹੋ ਸਕਦਾ, ਛੋਟਾ ਜਿਹਾ ਰੋਲ, ਕਿਉਂਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਅਤੇ ਸਰਦਾਰ ਚੜ੍ਹਤ ਸਿੰਘ, ਇਹਨਾਂ ਦੋਵਾਂ ਸਰਦਾਰਾਂ ਨੇ ਇਕੱਠੇ ਮਿਲ ਕੇ ਬਹੁਤ ਸਾਰੇ ਜੰਗਾਂ ਦੇ ਵਿੱਚ ਹਿੱਸਾ ਲਿਆ ਸੀਗਾ ਤੇ ਹੋ ਸਕਦਾ ਉਹਨਾਂ ਦਾ ਕਿਰਦਾਰ ਕਿਸੇ ਹੋਰ ਐਕਟਰ ਨੇ ਨਿਭਾਇਆ ਹੋਵੇ ਇਸ ਫਿਲਮ ਦੇ ਵਿੱਚ। ਪਰ ਜਿੱਥੋਂ ਤੱਕ ਗਿੱਪੀ ਗਰੇਵਾਲ ਦੇ ਕਰੈਕਟਰ ਦਾ ਸਵਾਲ ਹੈ, ਉਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨਹੀਂ ਨੇ, ਮੇਰੇ ਹਿਸਾਬ ਨਾਲ ਉਹ ਸਰਦਾਰ ਚੜ੍ਹਤ ਸਿੰਘ ਨੇ ਅਤੇ ਇਹ ਉਹਨਾਂ ਦੇ ਪਰਿਵਾਰ ਦੀ ਅੱਗੇ ਕਹਾਣੀ ਹੈ, ਇਹ ਸ਼ੁਕਰ ਚੱਕੀਆ ਮਿਸਲ ਦੀ ਕਹਾਣੀ ਹੈ। ਬਾਕੀ ਤੁਹਾਡੇ ਇਹਦੇ ਬਾਰੇ ਕੀ ਖਿਆਲ ਨੇ, ਸ਼ਾਇਦ ਮੈਂ ਗਲਤ ਹੋਵਾਂ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਮੈਨੂੰ ਕਮੈਂਟ ਕਰਕੇ ਦੱਸੋ ਅਤੇ ਕੀ ਤੁਸੀਂ ਇਸ ਫਿਲਮ ਲਈ ਐਕਸਾਈਟਡ ਹੋ ਜਾਂ ਨਹੀਂ, ਇਹ ਵੀ ਮੈਨੂੰ ਕਮੈਂਟ ਕਰਕੇ ਦੱਸੋ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।